ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਾਸ਼ੀਨਾਥ ਔਰ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਪਰਸੋਂ ਚੱਲ ਰਹੇ ਪ੍ਰੋਗਰਾਮ ਦੇ ਦੌਰਾਨ ਜਲੰਧਰ ਵਿਖੇ ਇੱਕ ਗੁਰੂ ਰਵਿਦਾਸ ਮਹਾਰਾਜ ਦੀ ਕਥਾ ਸੁਣਾਉਣ ਲੱਗੇ ਸੀ ਔਰ ਜਿਹਦੇ ਵਿੱਚ ਸ਼ਬਦ ਵਰਤਿਆ ਗਿਆ ਕਿ ਭਗਤ ਰਵਿਦਾਸ ਜੀ। ਬਾਬਿਓ, ਮੇਰੀ ਪੂਰੀ ਗੱਲ ਕਿਸੇ ਨੇ ਸੁਣੀ ਨਹੀਂ, ਮੇਰੀ ਪੂਰੀ ਵੀਡੀਓ ਕਿਸੇ ਨੇ ਦੇਖੀ ਨਹੀਂ। ਮੈਂ ਕੋਈ ਦੁਸ਼ਮਣ ਨਹੀਂ ਹਾਂ ਕਿਸੇ ਦਾ ਤੇ ਨਾ ਕੋਈ ਮੇਰਾ ਦੁਸ਼ਮਣ ਹੈ। ਗੁਰੂ ਰਵਿਦਾਸ ਮਹਾਰਾਜ ਸਾਡੇ ਹੈ, ਸਾਡੇ ਹੈਗੇ ਆ ਤੇ ਸਾਡੇ ਹੀ ਰਹਿਣਗੇ, ਹੈ ਨਾ? ਔਰ ਦੂਸਰੀ ਗੱਲ ਕਿ ਜਿਹੜੀ ਗੱਲ ਮੈਂ ਉੱਥੇ ਸੁਣਾਉਣ ਲੱਗਾ ਸੀ ਕਿ ਗੁਰੂ ਰਵਿਦਾਸ ਮਹਾਰਾਜ ਦੇ ਅੱਗੇ ਜਿਹੜਾ ਭਗਤ ਸ਼ਬਦ ਕਿਉਂ ਲੱਗਾ, ਕਿਹਦੇ ਭਗਤ ਨੇ? ਸਾਡੇ ਭਗਤ ਨਹੀਂ ਹੈਗੇ, ਸਾਡੇ ਨਹੀਂ ਹੈਗੇ, ਉਹ ਉਸ ਖੁਦਾ ਦੇ, ਉਸ ਪਰਮਪਿਤਾ ਪਰਮਾਤਮਾ ਦੇ ਭਗਤ ਆ। ਕਿਉਂ ਬਣੇ, ਕਿੱਦਾਂ? ਮੈਂ ਉਹ ਗੱਲ ਦੱਸਣ ਲੱਗਾ ਸੀ, ਸੁਣਾਉਣ ਲੱਗਾ ਸੀ, ਪਰ ਇੱਕ ਵੀਰ ਨੇ ਉੱਠ ਕੇ ਉਸ ਗੱਲ ਨੂੰ ਉੱਥੇ ਹੀ ਸਮਾਪਤ ਕਰਤਾ, ਮੈਨੂੰ ਦੋਸ਼ੀ ਠਹਿਰਾ ਦਿੱਤਾ, ਤੂੰ ਭਗਤ ਕਿਉਂ ਲਾ ਰਿਹਾ, ਤੂੰ ਗੁਰੂ ਬੋਲ। ਓ ਮੇਰੇ ਵੀਰੇ, ਮੇਰੀ ਗੱਲ ਤੇ ਪੂਰੀ ਸੁਣ, ਜੇ ਮੇਰੀ ਗੱਲ ਸੁਣਨ ਤੋਂ ਬਾਅਦ ਤੈਨੂੰ ਕੋਈ ਕਮੀ ਲੱਗਦੀ ਹੈ, ਤੂੰ ਮੈਨੂੰ ਕਹਿ ਸਕਦਾ, ਤੁਸੀਂ ਮੈਨੂੰ ਦੋਸ਼ੀ ਬਣਾ ਸਕਦੇ ਹੋ। ਮੇਰੇ ਨਾਲ ਜਿੰਨੇ ਭਰਾ ਰਹਿੰਦੇ ਨਾ ਬਾਬਿਓ, ਉਹ ਸਾਰੇ ਰਵਿਦਾਸੀ ਭਰਾ ਨੇ। ਕੀ ਮੈਨੂੰ ਡਰ ਨਹੀਂ ਕਿ ਕੱਲ੍ਹ ਨੂੰ ਉਹ ਬੰਦੇ ਮੈਨੂੰ ਬੁਰਾ ਕਹਿਣਗੇ? ਨਹੀਂ, ਮੈਂ ਖੁਦ ਚਾਹੇ ਜਾਗਰਨ ਹੋਵੇ, ਚਾਹੇ ਕਵਾਲੀਆਂ ਦਾ ਫੰਕਸ਼ਨ ਹੋਵੇ, ਚਾਹੇ ਕੋਈ ਵੀ ਸੂਫੀਆਨਾ ਪ੍ਰੋਗਰਾਮ ਹੋਵੇ, ਇੱਥੋਂ ਤੱਕ ਕਿ ਵਿਆਹ ਸ਼ਾਦੀ ਦਾ ਵੀ ਪ੍ਰੋਗਰਾਮ ਹੋਵੇ, ਮੈਂ ਉੱਥੇ ਵੀ ਗੁਰੂ ਰਵਿਦਾਸ ਮਹਾਰਾਜ ਬਾਰੇ ਜ਼ਿਕਰ ਕਰਦਾ। ਮੇਰੀ ਪੂਰੀ ਗੱਲ ਨਹੀਂ ਕਿਸੇ ਨੇ ਸੁਣੀ, ਮੈਨੂੰ ਦੋਸ਼ੀ ਠਹਿਰਾ ਦਿੱਤਾ। ਕੋਈ ਗੱਲ ਨਹੀਂ, ਜੋ ਗੁਰੂ ਨੂੰ ਭਾਇਆ ਉਹ ਹੋ ਗਿਆ। ਮੈਂ ਗੁਰੂ ਨੂੰ ਮੰਨਣ ਵਾਲਾ ਬੰਦਾ, ਮੈਂ ਜੋ ਗੁਰੂ ਨੇ ਕੀਤਾ ਠੀਕ ਕੀਤਾ, ਹੈ ਨਾ? ਜੇ ਮੈਂ ਦੋਸ਼ੀ ਹਾਂ ਤੇ ਮੈਂ ਮਾਫੀ ਦਾ ਜਾਚਕ ਹਾਂ, ਤੇ ਜੇ ਨਹੀਂ ਤੇ ਉਹ ਗੁਰੂ ਸਭ ਨੂੰ ਦੇਖ ਹੀ ਰਿਹਾ। ਮੇਰੇ ਅੰਦਰ ਦੀ ਭਾਵਨਾ ਜੇ ਇਨਸਾਨ ਨੇ ਨਹੀਂ ਪੜ੍ਹੀ ਤੇ ਗੁਰੂ ਰਵਿਦਾਸ ਮਹਾਰਾਜ ਜ਼ਰੂਰ ਪੜ੍ਹਦੇ ਹੋਣਗੇ, ਕਿਉਂਕਿ ਉਹ ਕਣ ਕਣ ਦੇ ਵਿੱਚ ਸਹਾਈ ਹੈ ਨਾ, ਉਹ ਜ਼ਰੂਰ ਜਾਣਦੇ ਹੋਣਗੇ ਕਿ ਮੈਂ ਅੰਦਰੋਂ ਕੀ ਕਹਿਣ ਲੱਗਾ ਸੀਗਾ। ਬਾਬਿਓ, ਜੇਕਰ ਕਿਸੇ ਨੂੰ ਫਿਰ ਵੀ, ਜਿੰਨੇ ਵੀ ਗੁਰੂ ਰਵਿਦਾਸ ਮਹਾਰਾਜ ਦੀ ਸੰਗਤ, ਉਹਦੇ ਆਸ਼ਿਕ, ਉਹਦੇ ਪਿਆਰੇ, ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਜਿੱਥੇ ਜਿੱਥੇ ਵੀ ਬੈਠੇ ਆ, ਉਹਨਾਂ ਨੂੰ ਲੱਗਾ ਕਿ ਮੈਂ ਗਲਤ ਹਾਂ ਤੇ ਮੈਂ ਮਾਫੀ ਦਾ ਜਾਚਕ ਹਾਂ। ਮੇਰੀ ਕੋਈ ਐਸੀ ਮੇਰੀ ਭਾਵਨਾ ਨਹੀਂ ਸੀ। ਕਿਸੇ ਨੂੰ ਬੁਰਾ ਲੱਗਾ ਇੱਕ ਵਾਰੀ ਫਿਰ ਤੇ ਮੈਂ ਮਾਫੀ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by Plumbing, electrician, masonry work, carpentry. For more information, please contact him at www.checktrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।